ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਬੇਟੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਵੀਡੀਓ ਬਣਾਉਣ ਆਏ ਪਰ ਗੱਲਾਂ ਨਹੀਂ ਮੁੱਕਦੀਆਂ।
ਗੱਲਾਂ ਵੀ ਕਰਨੀਆਂ ਜ਼ਰੂਰੀ ਆ ਫਿਰ, ਇੱਕ ਦੂਜੇ ਦਾ ਦੁੱਖ ਸੁੱਖ ਪੁੱਛਣਾ ਵੀ ਜ਼ਰੂਰੀ ਹੈ।
ਹਾਂ,
ਬੇਟਾ, ਗੱਲਾਂ ਜਿਹੜੀਆਂ ਵਾ ਨਾ, ਗੱਲਾਂ ਦੇ ਨਾਲ ਹੀ ਬੰਦੇ ਵੱਡੇ ਹੁੰਦੇ ਆ।
ਹਮ, ਸਹੀ ਗੱਲ ਹੈ।
ਹਾਂ।
ਅਸਲ ਅਸਲ 'ਚ ਗੱਲ ਇਹ ਪਾਰਟੀ ਦੀ ਚੱਲ ਰਹੀ ਆ।
ਪਾਰਟੀ ਦੀ ਚੱਲ ਰਹੀ ਤੇ ਨਾਲੇ ਅੱਜ ਦੱਸਦੇ ਆ ਆਪਣੀ ਟੀਮ ਬਾਰੇ, ਸਾਰਿਆਂ ਦਾ ਇੰਟਰੋ ਕਰਾਉਂਦੇ ਆ। ਇੱਧਰ ਆ ਗਏ ਸਾਡੇ ਚਾਚੀ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਸਾਡੀ ਵਿਚਾਰੀ ਅਸਲੀ ਚਾਚੀ ਹੈ ਤੇ ਇਹ ਘਰ ਵੀ ਚਾਚੀ ਦਾ ਹੀ ਆ, ਤੇ ਚਾਚੀ ਨੂੰ ਚਾਚੀ ਦੇ ਘਰੋਂ ਹੀ ਬਾਹਰ ਕੱਢ ਦਿੰਦੇ ਹੁੰਦੇ ਆਪਾਂ।
ਹਾਂ, ਚਾਚੀ ਪਰਸੋਂ ਆਉਂਦਾ ਰਿਹਾ।
ਆਹੋ, ਮੈਨੂੰ ਮੇਰੇ ਘਰੋਂ ਬਾਹਰ ਕੱਢ ਲੈਂਦੇ ਵੀ
ਚਾਹ
ਚਾਚੀ ਨੂੰ ਕਹਿੰਦੇ
ਚਾਹ
ਚਾਹ ਚਾਹ ਕਿਹੜੀ ਬਣਾਉਣੀ ਭਾਈ?
ਚੱਲ ਬਾਹਰ।
ਚਾਹ ਗੁੜ ਦੀ।
ਗੁੜ ਦੀ,
ਕਹਿੰਦੇ ਵੀ ਗੁੜ ਦੀ ਚਾਹ ਬਣਾਓ। ਹੁਣ ਹੁਣ ਇਹਨਾਂ ਨੇ ਵੀਡੀਓ ਬਣਾ ਲਈ ਨਾ, ਹੁਣ ਫ੍ਰੀ ਹੋ ਗਏ ਤਾਂ ਹੁਣ ਕਹਿੰਦੇ
ਇਹ ਨਾ ਇਹ
ਗੁੜ ਦੀ।
ਗੁੜ ਦੀ ਚਾਹ ਬਣਾਓ।
ਪੁਰਾਣਿਆਂ ਪੁਰਾਣਿਆਂ ਸਮੇਂ 'ਚ ਮੈਂ ਤੁਹਾਨੂੰ ਦੱਸਦਾ, ਤੁਸੀਂ ਸਾਰੇ ਬੈਠੇ ਜੇ ਆਪਣੇ ਹੀ ਹੋ।
ਹਾਂ
ਆਹੋ
ਪੁਰਾਣੇ ਸਮੇਂ ਦੇ ਵਿੱਚ ਨਾ ਗੁੜ ਨੂੰ ਪਤਾ ਕਹਿੰਦੇ ਸੀ?
ਚਾਚਾ ਜੀ, ਇਹ ਇੱਥੇ ਤਾਂ ਬੈਠੇ ਆਪਣੇ, ਪਰ ਸੋਨਾ ਬਾਹਰ ਹੋਰ ਵੀ ਸਬਸਕ੍ਰਾਈਬਰਾਂ ਨੇ ਵੀ ਆ, ਉਹ ਵੀ ਓਦਾਂ ਆਪਣੇ ਹੀ ਆ।
ਤੇ ਗੁੜ, ਚਲੋ ਸਰੋਤੇ ਵੀ ਸਾਰੇ ਆਪਣੇ ਹੀ ਆ ਜਿਹੜੇ ਹੈਗੇ ਆ,
ਆਹੋ
ਹਾਂਜੀ,
ਜਿਹੜੇ ਪਿਆਰ ਸਰੋਤੇ ਪਿਆਰ ਕਰਦੇ ਆ, ਉਹ ਆਪਣੇ ਤੋਂ ਵਧੀਆ ਆ।
ਆਹੋ, ਸਾਰੇ ਆਪਣੇ ਸਰੋਤੇ ਆ।
ਆਪਣੇ ਤੋਂ
ਆਪਣੇ।
ਹਾਂ, ਵੱਧ ਵਾ
ਵੱਧ ਕੇ ਆ
ਹਾਂ, ਹੂੰ,
ਸਰੋਤੇ ਜਿਹੜੇ ਆ, ਸਰੋਤਿਆਂ ਨੂੰ ਪਹਿਲ ਆ ਸਭ ਤੋਂ।
ਸਭ।
ਤੁਸੀਂ ਗੱਲਾਂ ਬਾਤਾਂ ਮਾਰੋ, ਮੈਂ ਚਾਹ ਬਣਾ ਕੇ ਲਿਆਈ।
ਚਾਹ ਲੈ ਕੇ ਆਓ।
ਤੇ ਗੁੜ ਨੂੰ ਪਹਿਲਾਂ ਪਤਾ ਕੀ ਕਹਿੰਦੇ ਸੀ?
ਹੂੰ
ਪਹਿਲਾਂ ਕਹਿੰਦੇ ਸੀ ਗੁੜ ਨੂੰ ਕੱਚਾ ਮਿੱਠਾ, ਖੰਡ ਨੂੰ ਆਂਦੇ ਸੀ ਪੱਕਾ ਮਿੱਠਾ।
ਅੱਛਾ,
ਹਾਂ,
ਹਾਂ।
ਤੇ ਪੁਰਾਣਿਆਂ ਸਮਿਆਂ ਦੇ ਵਿੱਚ ਖੰਡ ਲੋਕੀ ਲੁਕਾ ਲੁਕਾ ਰੱਖਦੀਆਂ ਸੀ ਬੀਬੀਆਂ, ਤੇ ਆਖਣਾ ਕੱਚੇ ਮਿੱਠੇ ਦੀ ਚਾਹ ਬਣਾ ਲਈਏ।
ਤੇ ਹੁਣ ਭਾਜੀ ਗੁੜ ਲਗਾ ਲਗਾ ਰੱਖਦੀ ਦੁਨੀਆ ਕਿ ਹੁਣ ਗੁੜ
ਤੇ ਹੁਣ ਗੁੜ ਲਗਾ ਕੇ ਰੱਖਦੇ ਆ, ਖੰਡ ਨੂੰ ਕਹਿੰਦੇ ਆ ਪਈ ਸਾਹਮਣੇ ਪੱਧਰੇ।
ਸਾਡੇ ਤੇ ਆਪ ਘਰ ਖੁਦ ਬੜਾ ਗੁੜ ਹੁੰਦਾ
ਹੂੰ
ਹੂੰ, ਬਹੁਤ ਸਾਰੇ ਘਰਾਂ ਘਰਾਂ 'ਚ ਹੀ ਟੋਕਰੇ ਭਰੇ ਹੁੰਦੇ ਸੀ ਗੁੜ ਦੇ, ਟੋਕਰੇ
ਸੀ।
ਹੂੰ, ਸਹੀ ਗੱਲ ਚਾਚਾ ਜੀ,
ਭਰੇ ਹੁੰਦੇ ਸੀ ਗੁੜ ਦੇ। ਤੇ ਟੋਕਰਿਆਂ ਦਾ ਗੁੜ ਜਿਹੜਾ ਸੀ ਨਾ, ਉਹ ਪਸ਼ੂਆਂ ਨੂੰ ਲੋਕੀ ਦੋ ਦੋ ਪੇਸੀਆਂ, ਪੇਸੀ ਪੇਸੀ ਇੱਕ ਪਸ਼ੂ ਨੂੰ ਰੋਜ਼ ਗੁੜ ਦੀ ਪਾਉਂਦੇ ਸੀ ਪਹਿਲਾਂ।
ਹੁਣ ਤੇ ਭਾਜੀ ਗੁੜ ਹੀ ਇੰਨਾ ਮਹਿੰਗਾ ਹੋ ਗਿਆ, ਲਿਆਉਣ ਨੂੰ ਹੀ ਆਖੀਦਾ ਵੀ ਇੰਨਾ ਮਹਿੰਗਾ ਵਾ, ਖੰਡ ਹੀ ਲੈ ਆਉਂਦੇ ਆ।
ਗੁੜ ਮਹਿੰਗੇ ਦੀ ਨਹੀਂ ਗੱਲ, ਗੁੜ ਪਿਓਰ ਨਹੀਂ ਮਿਲਦਾ ਕਿਤੇ,
ਸਹੀ ਗੱਲ।
ਵਿੱਚ ਖੰਡ ਰਲੀ ਹੁੰਦੀ ਆ
ਖੰਡ ਮਿਲਾ ਦਿੰਦੇ ਆ।
ਸਵਾਦ ਨਹੀਂ ਆਉਂਦਾ ਚਾਚਾ ਜੀ ਉਹ ਪਹਿਲੇ ਗੁੜ ਦਾ, ਹਨਾ?
ਨਹੀਂ ਬੇਟਾ ਆਉਂਦਾ, ਨਹੀਂ ਆਉਂਦਾ, ਉਹ ਸਵਾਦ ਹੈ ਹੀ ਨਹੀਂ ਗਾ, ਹੈ ਹੀ ਨਹੀਂ ਸਵਾਦ ਇਹ।
ਨਹੀਂ ਆਉਂਦਾ।
ਹੋ ਗਿਆ
ਹਾਂ, ਗੁੜ ਦਾ ਤੇ ਗੁੜ ਜਿਹੜਾ ਵਾ ਨਾ, ਜੇ ਖੰਡ ਗੁੜ ਦੇ ਵਿੱਚ ਮਿਲ ਜਾਂਦੀ ਆ ਨਾ, ਤੇ
ਹੂੰ, ਸਹੀ।
ਹੁਣ ਗੁੜ ਚ ਪਾ, ਗੁੜ ਚ ਖੰਡ ਮਿਲਾ ਦਿੰਦੇ
ਉਹ ਖਤਰਨਾਕ ਆ,
ਮਿਲਾਵਟਾਂ ਉਹਦੇ ਵਿੱਚ ਬੜੀਆਂ ਜ਼ਿਆਦੀਆਂ।
ਨਾ।
ਮਿਲਾਵਟਾਂ ਖਤਰਨਾਕ ਆ ਗੁੜ ਉਹ।
ਹਾਂ, ਤੇ ਹੁਣ ਆ ਦੱਸੀਏ ਚਾਚੀ ਜੀ ਦਾ ਘਰ ਵਾਲਾ ਬਾਹਰ ਵਾ,
ਹਾਂਜੀ ਹਾਂਜੀ, ਤੇ ਬੱਚੇ ਵੀ ਬਾਹਰ ਵਾ।
ਬੱਚੇ ਬਾਹਰ, ਤੇ ਆਪਾਂ ਕਹਿ ਦਿੰਦੇ ਚਾਚਾ ਬੰਬੀ ਤੇ ਆ, ਚਾਚਾ ਇੱਥੇ ਆ, ਤੇ ਆਹ ਚਾਚੇ ਦੀ ਘਰ ਵਾਲੀ ਨਹੀਂ ਆਉਂਦੀ ਚਾਚੀ ਸਾਡੀ।
ਆਹੋ ਆਹੋ ਆਹੋ।
ਉਹ ਨਹੀਂ, ਉਹ ਵੀ ਆ ਜਾਣਗੇ, ਪਰ ਉਹਨਾਂ ਦਾ ਘਰੋਂ ਨਹੀਂ ਟਾਈਮ ਲੱਗਣ ਦਿੰਦੇ ਅਸੀਂ।
ਘਰੋਂ ਨਹੀਂ ਟਾਈਮ ਨਿਕਲ।
ਇਹ ਮੇਰੇ ਨਹੀਂ ਨਹੀਂ, ਇਹ
ਨਹੀਂ, ਅਸੀਂ ਨਹੀਂ ਲੱਗਣ ਦਿੰਦੇ।
ਹੈਂ,
ਹਾਂ,
ਭਾਜੀ ਮੇਰੇ ਘਰ ਵਾਲੇ ਦੇ ਦੋਸਤ ਵਾ,
ਫਰੈਂਡ ਵਾ, ਦੋਸਤ,
ਨਹੀਂ, ਮੇਰਾ
ਫਰੈਂਡ ਵਾ, ਤੇ ਇਹਨਾਂ ਦੀ ਬਹੁਤ ਆਉਣੀ ਜਾਣੀ ਕਿ ਭਰਾਵਾਂ ਵਾਂਗੂ ਆ।
ਭਰਾ,
ਅਸੀਂ ਜੋ ਵੀ ਕੰਮ ਕਰਨਾ ਉਹਨਾਂ ਨੂੰ ਪੁੱਛ ਕੇ ਕਰਨਾ।
ਮੇਰਾ ਛੋਟਾ ਮੇਰਾ ਮੇਰਾ ਛੋਟਾ ਭਰਾ, ਹਾਂ, ਮੇਰਾ ਛੋਟਾ ਭਰਾ ਵਾ ਤੇ ਬਹੁਤ ਹੀ ਮੇਰਾ ਵਧੀਆ ਭਰਾ ਆ, ਉਹਦੇ ਭਰਾ ਵਰਗਾ ਵੀ ਕਿਤੇ ਨਹੀਂ ਗੱਲ ਲੱਭਣਾ ਕੋਈ ਹਾਂ,
ਛੋਟਾ ਭਰਾ। ਹਾਂ ਹਾਂ, ਕਿਤੇ ਨਹੀਂ। ਤੇ ਆ ਸਾਡੇ ਸੱਚ ਦੀਦੀ ਲੱਗਦੇ ਆ, ਤੇ ਕਮੈਂਟਾਂ 'ਚ ਕਮੈਂਟ ਆਉਂਦੇ ਵੀ ਓਦਾਂ ਹੈ ਤੇ ਭਾਵੇਂ ਇਹ ਵੀਡੀਓ, ਪਰ ਦੀਦੀਆਂ ਨੂੰ ਬਹੁਤ ਬੁਰੀ ਲੱਗਦੀ ਜਦੋਂ ਇਦਾਂ ਤੁਹਾਨੂੰ ਬੋਲਦੀ ਆ। ਤੇ ਦੀਦੀ ਆਪ ਹੀ ਦੱਸੀਦਾ ਇਹ ਸਾਡੇ ਦੀਦੀ ਲੱਗਦੇ ਆ, ਪਿੰਡ ਵਿੱਚੋਂ ਹੀ ਆ।
ਬੋਲਣਾ ਪੈਂਦਾ, ਕੀ ਕਰੀਏ ਫਿਰ।
ਤੇ ਆ ਵੀ ਸਾਡੇ ਦੀਦੀ ਲੱਗਦੇ ਆ, ਨਨਾਣ ਆ ਮੇਰੀ, ਇਹ ਵੀ ਪਿੰਡ ਦੀ ਕੁੜੀ ਆ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਟੋਰੀ ਵਿੱਚ ਕਈ ਕੁਝ ਕਰਨਾ ਪੈਂਦਾ।
ਹਾਂਜੀ।
ਹਾਂ, ਸਟੋਰੀ ਵਿੱਚ ਤੇ
ਚੰਗੇ ਕਮੈਂਟ ਕਰਨ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ, ਮਾੜੇ ਕਮੈਂਟ ਕਰਨ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਮਾੜਿਆਂ ਨੂੰ ਵੀ ਸਤਿ ਸ੍ਰੀ ਅਕਾਲ।
ਮਾੜਿਆਂ ਨੂੰ ਸਤਿ ਸ੍ਰੀ ਅਕਾਲ ਹੀ ਆ।
ਮਾਲਕ ਮੇਰੇ ਨਾਲ।
ਸਾਰੇ ਜਿੰਨੇ ਸਰੋਤੇ ਸਾਨੂੰ ਵੇਖ ਰਹੇ ਆ ਨਾ, ਸਾਡੀ ਟੀਮ ਨੂੰ ਵੇਖ ਰਹੇ ਆ, ਸਾਰਿਆਂ ਹੀ ਸਰੋਤਿਆਂ ਨੂੰ ਸਾਡੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ।
ਹਾਂ। ਸਤਿ ਸ੍ਰੀ ਅਕਾਲ ਚਾਚਾ।
ਜਿਹਦੇ ਵਾਸਤੇ ਰਹੋ ਸਰੋਤਿਓ।
ਹਾਂਜੀ।
ਵਧੀਆ ਵਧੀਆ ਕਮੈਂਟ ਕਰਿਆ ਕਰੋ।
ਬਾਕੀ ਦੀਦੀ ਨੂੰ ਰੋਜ਼ ਕਮੈਂਟ ਆਉਂਦਾ, ਤੁਸੀਂ ਇੰਨੇ ਪਤਲੇ ਜੇ, ਕੀ ਡਾਈਟ ਲੈਂਦੇ, ਕੀ ਖਾਂਦੇ। ਮੈਨੂੰ ਵੀ ਕਮੈਂਟ ਆਇਆ, ਦੀਦੀ ਤੁਸੀਂ ਆਪਣਾ weight lose ਕਿੱਦਾਂ ਕੀਤਾ? ਤੇ ਮੈਂ ਬੜੀ ਵਾਰੀ ਦੱਸਿਆ ਕਿ ਮੈਨੂੰ ਥਾਇਰਾਇਡ ਆਇਆ ਸੀ ਤੇ ਥਾਇਰਾਇਡ ਦੀ ਗੋਲੀ ਖਾਂਦੀ ਨਹੀਂ, ਤੇ ਥਾਇਰਾਇਡ ਨਾਲ ਹੀ ਮਤਲਬ ਉਹਦਾ ਮੇਰਾ ਮੋਟਾਪਾ ਥੋੜਾ ਘਟਿਆ, ਕਿਉਂਕਿ ਮੈਨੂੰ ਹਾਈਪੋਥਾਇਰਾਇਡ ਸੀ ਤੇ ਹਾਈਪੋ ਜਿਹੜਾ ਵਾ ਉਹ ਮੋਟਾਪਾ ਲਿਆਉਂਦਾ ਵਾ।
ਇਹ ਸਰੋਤਿਆਂ, ਜਿਹੜੇ ਸਾਡੇ ਸਰੋਤੇ ਆ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ, ਜਿਹੜੇ ਕਮੈਂਟ ਆ ਨਾ ਸਾਡੇ, ਉਹ ਭਾਵੇਂ ਮਾੜੇ ਹੋਣ ਜਾਂ ਚੰਗੇ, ਪਰ ਉਹਨੂੰ ਪੰਜਾਬੀ ਲਿਪੀ ਦੇ ਵਿੱਚ ਕਰਿਆ ਕਰੋ।
ਹੂੰ। ਹੂੰ। ਹੂੰ।
ਲਿਖਣੀ ਜਿਹੜੀ ਆ ਊੜਾ ਐੜਾ ਦੇ ਵਿੱਚ ਕਰਿਆ ਕਰੋ, ਏ ਬੀ ਸੀ ਵਿੱਚ ਨਾ ਹੋਵੇ, ਕਿਉਂਕਿ ਸਾਡਾ ਕਲਚਰ ਪੰਜਾਬੀ ਆ।
ਪੰਜਾਬੀ ਲਈ। ਸਹੀ ਗੱਲ।
ਅਸੀਂ ਪੰਜਾਬੀ ਆ ਤੇ ਪੰਜਾਬੀ ਬੋਲਣ ਵਾਲੇ ਆ ਤੇ ਪੰਜਾਬ ਨੂੰ, ਪੰਜਾਬੀ ਨੂੰ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ।
ਚਾਚਾ ਜੀ, ਉਹਨਾਂ ਦੀ ਪੰਜਾਬੀ ਬੋਲੀ ਵੀ ਵਿਗੜ ਗਈ ਆ ਨਾ, ਹੁਣ ਸਾਡੇ ਨਿਆਣਿਆਂ ਦੀ ਵਿਗੜ ਗਈ। ਮੇਰਾ ਫਤਿਹ ਆ ਜਿਹੜਾ ਬਹੁਤ ਵਿੱਚ ਹੀ ਮਤਲਬ ਪੰਜਾਬੀ ਨੂੰ ਗਲਤ ਬੋਲਦਾ ਵਾ।
ਹਾਂ, ਪੰਜਾਬੀ ਬੇਟੇ ਤਾਂ ਬੋਲਦੇ ਆ ਗਲਤ ਵੀ ਅਸੀਂ ਆਪਣੇ ਘਰਾਂ ਦੇ ਵਿੱਚ ਜਿਹੜੀ ਪੱਛਮੀ ਭਾਸ਼ਾ ਵਾ ਉਹਦਾ ਵੱਧ ਵਰਤੋਂ ਕਰਨੀ ਸ਼ੁਰੂ ਕਰਤੀ ਹੈ। ਪੱਛਮੀ ਚਲੋ ਜਿਹੜੀ ਸੱਭਿਅਤਾ ਹੈ ਤੇ ਵਧੀਆ, ਉਹਨਾਂ ਦੇ ਮੁਤਾਬਕ ਬਹੁਤ ਵਧੀਆ।
ਹਾਂ।
ਸਾਡੀ ਜਿਹੜੀ ਪੰਜਾਬੀਅਤ ਆ, ਸੱਭਿਅਤਾ ਵਾ, ਉਹ ਸਾਡੇ ਮੁਤਾਬਕ ਚੰਗੀ ਆ।
ਸਾਡੇ ਮੁਤਾਬਕ ਚੰਗੀ।
ਹਾਂ, ਅਸੀਂ ਆਪਣੀ ਸੱਭਿਅਤਾ ਨੂੰ ਜ਼ਿਆਦਾ ਪ੍ਰੇਮ ਕਰਦੇ ਆ ਤੇ ਹਰ ਵਰਗ ਨੂੰ ਆਪਣੀ ਸੱਭਿਅਤਾ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਪ੍ਰੇਮ ਭਾਵਨਾ, ਉਹ ਆਪਣੀ ਸੱਭਿਅਤਾ ਨੂੰ ਪ੍ਰੇਮ ਦੇ ਨਾਲ ਉਹਦੀ ਭਾਵਨਾਵਾਂ ਜਿਹੜੀਆਂ ਉਹ ਵੇਖਣੀਆਂ ਚਾਹੀਦੀਆਂ ਤੇ ਔਰ ਆਪਣੀ ਸੱਭਿਅਤਾ ਦੇ ਵਿੱਚ ਹੀ ਰੱਖਣੀਆਂ ਚਾਹੀਦੀਆਂ।
ਵੇਖਣ। ਸਹੀ ਗੱਲ ਜੀ।
ਹਾਂ,
ਜਿੱਦਾਂ ਹੁਣ ਪਹਿਰਾਵਾ ਸਾਡੇ ਵਿੱਚ ਪੰਜਾਬੀ ਸੂਟ ਨੂੰ ਪਹਿਲ ਆ, ਤੇ ਜਿਹੜੇ ਦੂਜੇ ਆ ਉਹਨਾਂ ਵਿੱਚ ਕਈਆਂ ਦੇ ਕੋਈ ਆ, ਕਿਸੇ ਦੇ ਕੋਈ ਕਲਚਰ ਆ। ਹਰ ਬੰਗਾਲ ਵਾਲੇ ਉਹਨਾਂ ਦੇ ਸਾੜੀਆਂ ਲਾਉਂਦੇ ਆ ਹਨਾ। ਪਹਿਰਾਵਾ ਵੀ ਸਾਰਾ ਵਿੱਚ ਚਾਚਾ ਜੀ ਵੱਖੋ ਵੱਖਰਾ ਸਭ ਦਾ।
ਪਹਿਰਾਵਾ ਇਦਾਂ ਸੀਗਾ ਵੀ ਜਿਹੜਾ ਸਾਡਾ ਪੰਜਾਬੀ ਪਹਿਰਾਵਾ ਨਾ, ਇਹ ਸਾਡਾ ਸਾਨੂੰ ਗੁਰੂਆਂ ਪੀਰਾਂ ਤੋਂ ਮਿਲਿਆ ਤੇ ਗੁਰੂਆਂ ਪੀਰਾਂ ਨੇ ਆਪਣਾ ਜਿਹੜਾ ਸੀਗਾ ਮਤਲਬ ਜਿੰਨਾ ਆਪਣਾ
ਹਾਂਜੀ। ਹਾਂਜੀ।
ਇਹਦਾ ਮੈਂ ਦੱਸ ਇਹਦੀ ਵੀ ਲਾ ਜਾਣੀ ਦੀ।
ਬਦਨ ਸੀ ਨਾ, ਜਿਹੜਾ ਬਦਨ ਸੀ ਆਪਣਾ, ਉਹਨੂੰ ਜ਼ਿਆਦਾ ਢੱਕ ਕੇ ਰੱਖਿਆ।
ਹਾਂਜੀ।
ਫਤਿਹ ਵੀ ਆਏ।
ਸਤਿ ਸ਼੍ਰੀ ਅਕਾਲ ਪਾਪਾ ਜੀ। ਸਤਿ ਸ਼੍ਰੀ ਅਕਾਲ ਫਤਿਹਵੀਰ। ਇਹ ਚਾਚੀ ਜੀ ਮੇਰਾ ਪੜਦਾਦਾ ਸਹੁਰਾ, ਪੜਦਾਦਾ ਸਹੁਰਾ।
ਹਾਂ, ਪਰਦਾਦਾ ਸਾਹਿਬ। ਹਾਂ, ਆਪਣੇ ਪਰਿਵਾਰ ਚੋਂ।
ਇਹ ਸਾਡੇ ਆਪਣੇ ਪਰਿਵਾਰ ਚੋਂ ਸਾਡਾ
ਇਹਨਾਂ ਦਾ ਨਾਮ ਅਸਲੀ ਨਾਮ ਆ ਸਰਦਾਰ ਪ੍ਰੀਤਮ ਸਿੰਘ ਪ੍ਰੇਮੀ।
ਕ੍ਰਿਸ਼ਨ
ਹਾਂ, ਹਾਂਜੀ, ਭਾਮੜੀ ਵਾਲੇ।
ਪ੍ਰੇਮੀ, ਉਰਫ ਪ੍ਰੇਮੀ ਤੇ ਪਾਮਣੀ।
ਭਾਵਨੀ ਦੇ ਕ੍ਰਿਸ਼ਨ ਗਾਣ ਵਾਲੇ ਆ।
ਤੇ ਸਾਡੇ ਪਾਪਾ ਜੀ ਕਵਿਸ਼ਰੀ ਬੋਲਦੇ ਰਹੇ, ਬਹੁਤ ਵਧੀਆ ਕਵਿਸ਼ਰੀ ਕਰਦੇ ਹੁੰਦੇ।
ਪਰ ਹੁਣ ਆ ਹੋ ਗਿਆ, ਪੈਰਾਲਾਈਜ਼ ਹੋ ਗਿਆ ਵਾ।
ਹਾਂ, ਤੇ ਹੁਣ ਸਾਡੇ ਪਾਪੇ ਪ੍ਰੇਮੀ ਕੋ ਪਾਪੇ ਪ੍ਰੇਮੀ ਕੋ ਹੁਣ ਸਾਡੇ ਕੋਲ ਨਹੀਂ ਕਵਿਸ਼ਰੀ ਹੁੰਦੀ, ਹੁਣ ਸੌਂਦਾ ਹੀ ਆ।
ਚਲੋ ਕੋਈ ਗੱਲ ਨਹੀਂ, ਇਹ ਵੀ ਆਪਣਾ ਆਪ ਲਈ ਫਿਰਦੇ ਆ।
ਉਹ ਵੀਡੀਓ ਜਿਹੜਾ ਬਣਾਉਂਦਾ ਸੁਣਦਾ।
ਇਹ ਬਾਪੂ ਜੀ ਇੱਕ ਛੰਦ ਦੱਸ ਦਿਓ ਮਾੜਾ ਜਿਹਾ ਲਾ ਕੇ ਫਿਰ ਇਹਨਾਂ ਨੂੰ, ਸਾਰੀ ਟੀਮ ਨੂੰ ਛੰਦ ਲਾ ਦਿਓ ਕੋਈ ਨੀਲੇ ਦਾ ਸਵਾਰ ਪਾਤਸ਼ਾਹ।
ਕੀ? ਨਿੱਦੇ ਤੇ ਠਾਠ ਬੜਾ ਤੇ ਕੰਨੀ ਦਾ ਪੜਾ ਹੈ, ਨਿੱਦੇ ਤੇ ਠਾਠ ਬੜਾ।
ਆਨੰਦ ਆ ਗਿਆ ਜੀ, ਆਨੰਦ ਆ ਗਿਆ ਜੀ ਪੁਰਾਣੀ ਕਵਿਸ਼ਰੀ ਸੁਣ ਕੇ।
ਨਾ।
ਹਾਂ,
ਪਾਪਾ ਵਿਚਾਰਾ ਆਪਣੇ ਵੱਲੋਂ ਕੋਸ਼ਿਸ਼ ਤੇ ਪੂਰੀ ਕਰਦਾ, ਜਦੋਂ ਆਪਾਂ ਵੀਡੀਓ ਬਣਾਈਏ ਪਾਪੇ ਦਾ ਪੂਰਾ ਜੀ ਕਰਦਾ ਹੁੰਦਾ ਵੀ ਵਿੱਚ ਆਵਾਂ, ਮੈਂ ਵੀ ਐਕਟਿੰਗ ਕਰਾਂ।
ਪਰ ਉਹਨਾਂ ਦਾ ਨਾ ਇਹ ਆ ਨਾ ਵੀ ਸਰੀਰ ਨਹੀਂ ਗਾ ਪੂਰਾ ਸਾਥ ਦਿੰਦਾ, ਸਰੀਰ ਨਹੀਂ ਸਾਥ ਦਿੰਦਾ।
ਸਰੀਰ ਨਹੀਂ ਸਾਥ ਦਿੰਦਾ ਪਾਪੇ ਦਾ।
ਪਰ ਚਾਅ ਬੜਾ ਚੜਦਾ ਆਇਆ ਨੂੰ, ਤੇ ਇੱਕ ਦਿਨ ਨਾ ਆਈਏ ਤੇ ਆਖ ਦਿੰਦੇ ਵੀ ਆਏ ਕਿਉਂ ਨਹੀਂ।
ਨਹੀਂ, ਇਹ ਇਹ ਬਾਪੂ ਜੀ ਤੇ ਜਿਹੜੀ ਮਾਤਾ ਜੀ ਸੀ, ਉਹਨਾਂ ਨੂੰ ਚਾਅ ਇਹਨਾਂ ਨਾਲੋਂ ਵੀ ਜ਼ਿਆਦਾ ਚੜ੍ਹਦਾ, ਇੰਨਾ ਕਰਦੇ ਹਰੇਕ ਨਾਲ, ਇਹ ਨਹੀਂ ਵੀ ਸਾਡੇ ਨਾਲ ਹੀ ਕਿਤੇ, ਹਰ ਇੱਕ ਨਾਲ ਹਰ ਇੱਕ ਨਾਲ ਕਰਦੇ।
ਹਮ। ਹੂੰ। ਸਾਰੇ ਦੱਸਦੇ ਵੀ ਬਹੁਤ ਚਾਅ ਕਰਦੇ ਹੁੰਦੇ।
ਮੁੜ ਕੇ ਅਸੀਂ ਵੀਡੀਓ ਬਣਾ ਕੇ ਰੱਖ ਲੈਂਦੇ ਹਾਂ ਤੇ ਅਗਲੇ ਦਿਨ ਨਹੀਂ ਆਉਂਦੇ ਤੇ ਫਿਰ ਪੁੱਛਦੇ ਆ ਦੀਦੀ ਨੂੰ ਵੀ ਆਏ ਕਿਉਂ ਨਹੀਂ ਉਹ।
ਹਾਂਜੀ, ਆਏ ਕਿਉਂ ਨਹੀਂ ਗਏ?
ਆਏ ਕਿਉਂ ਨਹੀਂ?
ਤੇ ਦੂਸਰੀ ਗੱਲ ਹੋ ਰਿਹਾ, ਉਹਨਾਂ ਨੇ ਇਸ ਘਰ ਦੀ ਸਭ ਤੋਂ ਵੱਡੀ ਖਾਸੀਅਤ ਇਹ ਆ ਕਿ ਕਿਸੇ ਨੂੰ ਵੀ ਇਥੋਂ ਮਤਲਬ ਚਾਹ ਪਾਣੀ ਤੋਂ, ਰੋਟੀ ਪਾਣੀ ਤੋਂ ਇਹਨੂੰ ਵਾਂਝਾ ਨਹੀਂ ਜਾਣ ਦਿੱਤਾ।
ਲੁਕ ਜੂ। ਹਮ। ਸਹੀ ਗੱਲ ਹੈ।
ਕਈ ਤੇ ਪਾਣੀ ਨਹੀਂ ਪੁੱਛਦੇ। ਰੋਟੀ ਪਾਣੀ ਦਾ ਮਤਲਬ ਹੁੰਦਾ ਵਾ ਵੀ ਰੋਟੀ ਵੀ ਪਾਣੀ ਪਹਿਲਾਂ ਪੁੱਛਿਆ, ਰੋਟੀ ਬਾਅਦ ਪੁੱਛੀ ਆ।
ਹਾਂਜੀ।
ਤੇ ਚਾਹ ਦਾ ਮਤਲਬ ਇਹ ਹੁੰਦਾ ਚਾਹ ਪਾਣੀ, ਉਹਦਾ ਵੀ ਇਹੋ ਮੀਨਿੰਗ ਆ ਵੀ ਚਾਹ ਤੋਂ ਪਹਿਲਾਂ ਪਾਣੀ।
ਵੀ ਪਹਿਲਾਂ ਪਾਣੀ।
ਜਦੋਂ ਡਾਇਰੈਕਟ ਕਿਸੇ ਨੇ ਚਾਹ ਪਿਆਲ ਦਿੱਤੀ ਤੇ ਉਹਦਾ ਕੋਈ ਬਹੁਤਾ ਵਾਧਾ ਨਹੀਂ ਹੁੰਦਾ।
ਅਜੇ ਤੱਕ ਸ਼ਾਇਦ ਇਹ ਗੱਲ ਦਾ ਕਿਸੇ ਨੂੰ ਪਤਾ ਹੀ ਨਹੀਂ।
ਪਾਣੀ ਦਾ ਪਾਣੀ ਇੱਕ ਅਹਿਮੀਅਤ ਰੱਖਦੀ ਹੈ ਚੀਜ਼ ਜਿਹੜੀ।
ਚਾਚਾ ਜੀ, ਤੁਹਾਡੀਆਂ ਗੱਲਾਂ ਚੋਂ ਨਾ ਸਾਨੂੰ ਹਮੇਸ਼ਾ ਕੋਈ ਨਾ ਕੋਈ ਵੱਖਰਾ ਪਤਾ ਲੱਗਦਾ ਤੇ ਸਿੱਖਣ ਨੂੰ
ਗੱਲ ਪਤਾ ਕੀ
ਅਜੇ ਤੱਕ ਆਹ ਗੱਲ ਸ਼ਾਇਦ ਬਹੁਤ ਜਣਿਆਂ ਨੂੰ ਨਹੀਂ ਪਤਾ ਹੋਣੀ ਵੀ ਚਾਹ ਪਾਣੀ ਦਾ ਮਤਲਬ ਕੀ।
ਮਿਲਦਾ। ਮਤਲਬ ਕੀ ਆ ਤੇ ਰੋਟੀ ਪਾਣੀ ਦਾ ਮਤਲਬ ਕੀ ਆ?
ਮਤਲਬ ਕਿ ਪਹਿਲਾਂ ਪਾਣੀ ਪੁੱਛਣਾ ਫਿਰ ਚਾਹ ਪੁੱਛਣੀ ਆ।
ਰੋਟੀ ਪਾਣੀ ਦਾ।
ਰੋਟੀ ਪਾਣੀ ਦਾ ਪੁੱਤ ਇਹੋ ਹੀ ਆ ਵੀ ਉਹ ਨਾ ਹੋਵੇ ਕੋਈ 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 ਸਵਾਣੀ ਜਿਹੜੀ ਆ ਉਹ ਰੋਟੀ ਦੇ ਜੇ ਪਾਣੀ ਦਵੇ ਹੀ ਨਾ
ਪਹਿਲਾਂ ਪਾਣੀ। ਹਾਂ।
ਚੇਤਾ ਭੁੱਲ
ਹੂੰ।
ਤੇ ਮੁੜ ਚੇਤਾ ਭੁੱਲ ਜੇ ਤੇ
ਜਾਏ।
ਹਾਂ।
ਉਹਦੇ ਹਿੱਕੇ ਬੁਰਕੀ ਲੱਗ ਜੇ ਤੇ ਉਹ ਵਿਚਾਰਾ ਹੇਠਾਂ ਉੱਤੇ ਵੇਖੇ ਤੇ ਉਹਦੇ ਵਾਸਤੇ ਔਖੀ ਹੋ ਜਾਂਦਾ। ਤੇ ਪਾਣੀ ਦਾ ਮੀਨਿੰਗ ਇਹ ਆ ਨਾਲ ਵੀ ਉਹ ਰੋਟੀ ਜਿਹੜੀ ਆ ਉਹਦੀ ਸਹੀ ਢੰਗ ਨਾਲ ਉਹ ਖਾਧੀ ਜਾਵੇ।
ਵਿਖਾ ਲਈ। ਤੇ ਦੀਦੀ, ਹੁਣ ਤੁਸੀਂ ਵੀ ਆਪਣੀ ਡਾਈਟ ਦੱਸ ਦਿਓ।
ਹਾਂ,
ਘਰ ਦਾ ਕੰਮ ਕਰੋ ਜਿੰਨਾ ਵੀ ਹੁੰਦਾ ਭੱਜ ਨੱਠ ਕੇ, ਲੋੜ ਹੀ ਨਹੀਂ ਕਿਤੇ ਜਾਣ ਦੀ। ਜਿਹੜੀ ਜਿਮ ਲਾਉਣੀ ਆ ਪੱਠੇ ਕੁਤਰ ਲਓ, ਸਾਈਕਲ ਚਲਾ ਲਓ, ਤੇ ਭੱਜ ਦੌੜ ਜਿੰਨੀ ਹੁੰਦੀ ਓਨੀ ਕਰ ਲਓ, ਪੋਚੇ ਬਹਿ ਕੇ ਲਾ ਲਓ, ਝਾੜੂ ਜਿੰਨਾ
ਸਾਈਕਲ ਚ। ਤੇ ਦੀਦੀ ਦੀਦੀ ਪੋਚੇ ਵੀ ਬਹਿ ਕੇ ਲਾਉਂਦੀ ਤੇ ਝਾੜੂ ਵੀ ਬਹਿ ਕੇ ਮਾਰਦੇ।
ਪੋਚੇ ਸਾਡੇ ਕੋਲ ਨੀ ਲਾਏ ਲੱਗਦੇ, ਮੈਂ ਤਾਂ ਡੰਡੇ ਨਾਲ ਲਾਉਂਦੀ।
ਆਪਣਾ ਖਾਣ ਪੀਣ ਜਿਹੜਾ ਘਰ ਦਾ ਰੱਖੋ, ਬਾਹਰ ਦੇ ਸਵਾਦ ਨਾ ਲਾਓ।
ਕੁੱਤਾ ਰਹਿਣ ਤੋਂ ਬਾਹਰ ਕੋਈ ਗੱਲ ਨਹੀਂ।
ਉਹ ਬੇਟਾ ਇਹ ਵੀ ਗੱਲ ਆ ਵੀ ਜਿੱਦਾਂ ਹੁਣ ਤੁਹਾਡੀ ਏਜ ਛੋਟੀ ਆ ਤੇ
ਹਾਂ।
ਥੋੜਾ ਚਾਹ ਪੀ ਲਓ।
ਸਾਡੀ ਏਜ ਵੱਡੀ ਹੋ ਗਈ ਆ,
ਹਾਂਜੀ।
ਹਾਂ।
ਅਸੀਂ ਵੀ ਜਦੋਂ ਬੜੀ ਸਖਤ ਮਿਹਨਤ ਕੀਤੀ ਆ ਤੇ ਅਸੀਂ ਤੇ ਸਾਡੇ ਅਸੀਂ ਆਪਣੇ ਬੱਚਿਆਂ ਨੂੰ ਵੀ ਔਰ ਆਪਣੇ ਜਿੰਨੇ ਹੈਗਾ ਸਾਡਾ ਭਾਈਚਾਰਾ ਉਹਨੂੰ ਇਹੋ ਸੰਦੇਸ਼ ਦਿੰਦੇ ਆ ਕਿ
ਨਹੀਂ ਪੀਣੀ? ਚਲ ਆ ਫਿਰ ਤੈਨੂੰ ਚੱਲ। ਚੱਲ।
ਹਮ,
ਸਾਡਾ ਮੈਸੇਜ ਹੈ ਉਹਨਾਂ ਨੂੰ ਸਾਡਾ ਸਭ ਤੋਂ ਵੱਡਾ ਵੀ ਸਖਤ ਮਿਹਨਤ ਕਰੋ ਤੇ ਜਿੰਨੀ ਮਿਹਨਤ ਕਰੋਗੇ ਨਾ, ਵੇਖੋ ਮਾਲੀ ਦਾ ਕੰਮ ਹੁੰਦਾ ਵਾ ਪਾਣੀ ਪਾਉਣਾ ਬੂਟੇ ਨੂੰ, ਫਲ ਔਰ ਫੁੱਲ ਜਿਹੜੇ ਆ ਉਹ ਰੱਬ ਨੇ ਦੇਣੇ ਆ।
ਹਾਂਜੀ। ਹੂੰ।
ਪਰ ਜੇ ਤੁਸੀਂ ਪਾਣੀ ਨਾ ਪਾਇਆ ਤੇ ਫਲ ਫੁੱਲ ਦੀ ਫਲਾਂ ਦੀ ਤੇ ਔਰ ਫੁੱਲਾਂ ਦੀ ਕਿੱਦਾਂ ਤੁਸੀਂ ਰੱਖੋਗੇ ਉਡੀਕ,
ਰੱਬ ਨੇ।
ਉਮੀਦ ਕਿੱਦਾਂ ਰੱਖਾਂਗੇ?
ਕਿੱਦਾਂ ਉਡੀਕ ਕਰੋਗੇ ਤੁਸੀਂ ਇਹਦੀ?
ਚਾਚਾ ਜੀ, ਇੱਕ ਤੁਸੀਂ ਗੱਲ ਆਬਰੂ ਦਾ ਮਤਲਬ ਦੱਸਣ ਡਏ ਸੀ, ਆਬਰੂ ਹੀ ਦੱਸਣ ਡਏ ਸੀ ਨਾ?
ਹਾਂਜੀ,
ਆਬਰੂ ਦਾ ਮਤਲਬ ਕੱਲ ਦੱਸਣ ਡਏ ਸੀ, ਉਹਦਾ ਵੀ ਦੱਸੋ ਮਤਲਬ, ਦੀਦੀ ਨਹੀਂ ਲੱਗੇ ਹੈਗੇ।
ਹਾਂ ਹਾਂ, ਇਹ ਆਪਣੇ ਉਹਦਾ ਕੀ ਕਿਹੜੀ ਗੱਲ ਕਰਦੇ ਸੀ?
ਕੋਈ ਗੱਲ ਹੋਈ ਹੋਣੀ
ਕੱਲ ਜਦੋਂ ਤੁਸੀਂ ਸਾਬੀ ਨੂੰ ਦੱਸਣ ਡਏ ਸੀ ਆ ਰਾਤ।
ਆ ਆ ਆ ਆ ਅਣਖ, ਅਣਖ ਆਬਰੂ ਜਿਹੜੀ ਹੁੰਦੀ ਹੈ ਨਾ, ਅਣਖ ਹੁੰਦੀ ਆ ਜਿਹੜੀ ਇਹ ਗੈਰਤ ਅੰਦਰ ਸਾਡੇ ਆ, ਇਹ ਮਤਲਬ ਜਿਹੜਾ ਕੰਮ ਕਰਨਾ ਉਹ ਸੰਸਾਰ ਦੇ ਵਿੱਚ, ਸਮਾਜ ਦੇ ਵਿੱਚ ਉਹਦੀ ਕਿਸੇ ਵੀ ਤਰ੍ਹਾਂ ਦੀ ਬੇਇੱਜ਼ਤੀ ਨਾ ਹੋਵੇ ਸਾਡੀ, ਠੀਕ ਹੈ।
ਹਾਂ। ਅਣਖ। ਹਾਂਜੀ। ਹੂੰ। ਹਾਂਜੀ।
ਉਹ ਮਤਲਬ ਅਸੀਂ ਗਲਤ ਕੰਮ ਨਾ ਕਰੀਏ ਤੇ ਸਾਡਾ ਅਣਖੀ ਕੰਮ ਕਰੀਏ, ਸਾਨੂੰ ਲੋਕ ਕਹਿਣ ਵੀ ਇਹ ਵਧੀਆ ਕੰਮ ਕਰਦੇ ਆ।
ਹੈਲੋ।
ਰੱਖੋ ਮੇਰੀ ਚਾਹ ਨਹੀਂ।
ਜਿਹੜਾ ਆਬਰੂ ਹੁੰਦਾ ਵਾ, ਇਹ ਹੁੰਦੀ ਹਿੰਮਤ, ਹਿੰਮਤ ਦੇਣਾ, ਹਿੰਮਤ ਲੈਣੀ।
ਹਿੰਮਤ।
ਇਹ ਦੋ ਚੀਜ਼ਾਂ ਵਾ। ਵੇਖੋ, ਇਹ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਵੀ ਅਣਖ ਆਬਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਦਾਂ ਹੀ ਕੀਤੀ ਆ।
ਹੂੰ।
ਦਸਾਂ ਪਾਤਸ਼ਾਹੀਆਂ ਤੱਕ ਸਾਡਾ ਇਦਾਂ ਚੱਲਦਾ ਰਿਹਾ ਸਭ ਕੁਝ ਹੀ, ਵੀ ਅਣਖ ਨਾਲ ਤੇ ਆਬਰੂ ਨਾਲ ਜੀਣਾ ਆ, ਤੇ ਫਿਰ ਤੁਹਾਡਾ ਜਿਹੜਾ ਨਾ ਤੁਹਾਡੇ ਜੀਵਨ ਦਾ ਨੁਕਸਾਨ ਹੋਊਗਾ ਤੇ ਨਾ ਦੂਸਰਿਆਂ ਦੇ ਜੀਵਨ ਦਾ ਨੁਕਸਾਨ ਹੋਊਗਾ।
ਹਾਂਜੀ।
ਹਾਂ, ਇਹ ਗੱਲ ਆ।
ਨੁਕਸਾਨ ਹੋਊਗਾ।
ਤੇ ਚਲੋ ਠੀਕ ਆ, ਹੁਣ ਫਿਰ ਚਾਹ ਪੀ ਲਈਏ।
ਬਸ ਪੀ ਕੇ ਦੱਸੋ ਗੁੜ ਵਾਲੀ ਕਿੱਦਾਂ ਦੀ ਬਣਾਈ ਚਾਚੀ।
ਬਾਕੀ ਸ਼ਾਇਦ ਪਾਰਟੀ ਤੋਂ ਗੱਲ ਸ਼ੁਰੂ ਹੋਈ ਤੇ ਇਹ ਤਾਂ ਦੱਸ ਦੋ ਪਾਰਟੀ ਹੈ ਕਾਹਦੀ, ਪਾਰਟੀ ਕਿਹੜੀ ਦੀ ਗੱਲ ਸ਼ੁਰੂ ਹੋਈ?
ਪਾਰਟੀ ਕਰਦੇ ਆ ਕਿ ਅੱਜ ਸਾਡੇ ਪਿੰਡ ਸਤਾਰਾਂ ਤਰੀਕ ਆ ਭਾਮੜੀ, ਤੇ ਭਾਮੜੀ ਵਿੱਚ ਕਬੱਡੀ ਕੱਪ ਹੁੰਦਾ ਸੋਲਾਂ, ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਬੁੜੀਆਂ ਦਾ ਮੇਲਾ ਹੁੰਦਾ ਵਾ।
ਬੁੜੀਆਂ ਨੂੰ ਅਠਾਰਾਂ ਨੂੰ ਬੁੜੀਆਂ ਜਾਣਾ ਸਾਰੇ ਖੁੱਲੇ ਪੈਸੇ ਖਰਚ ਕੇ ਆਉਣਾ।
ਤੇ ਤੇ ਅੱਜ ਸਤਾਰਾਂ ਤਰੀਕ ਨੂੰ ਸਾਬੀ ਨੂੰ ਸਨਮਾਨ ਹੋਣਾ ਵਾ, ਕੈਂਠਾ ਪੈਣਾ ਆ ਮੇਲੇ ਵਿੱਚ।
ਅੱਜ ਮੇਲੇ 'ਚ ਇਕੱਠਾ ਪੈਣਾ।
ਕਿਉਂਕਿ ਉਹ ਲੋਕ ਕਹਿ ਦਿੰਦੇ ਆ ਕੰਮ ਕੀ ਕਰਦਾ ਵਾ, ਉਹ ਕਮੈਂਟਰੀ ਕਰਦਾ ਆ।
ਹਾਂ, ਉਹ ਕਮੈਂਟਰੀ ਕਰ।
ਇਹ ਬੇਟੇ ਘਰ ਏਦਾਂ ਵਾ ਵੀ ਜਿਹੜਾ ਸਾਡਾ
ਤੁਸੀਂ ਚਲੋ ਚਾਚਾ ਜੀ ਅੱਜ ਸਾਬੀ ਬਾਰੇ ਦੱਸੋ ਹੁਣ।
ਹਾਂ ਸਾਬੀ, ਚਲੋ ਸਾਡਾ ਇੱਕ ਹੋਣਹਾਰ ਬੱਚਾ ਆ ਪਿੰਡ ਦਾ,
ਹਾਂ ਫਤਿਹ, ਇੱਕ ਮਿੰਟ।
ਸਵੇਰੇ ਮਿਲਣਾ ਸੀ ਨਾ।
ਤੇ ਪਿੰਡ ਦੀ ਪਛਾਣ, ਜਿਹੜੀ ਪਿੰਡ ਦੀ ਪਛਾਣ ਹੁੰਦੀ ਹੈ ਨਾ, ਉਹ ਕਿਸੇ ਚੰਗੇ ਖਿਡਾਰੀ ਨਾਲ, ਚੰਗੇ ਕਲਾਕਾਰ ਨਾਲ, ਚੰਗੇ ਕਵੀਸ਼ਰ ਨਾਲ, ਢਾਡੀ ਨਾਲ, ਤੇ
ਹਾਂਜੀ ਹਾਂਜੀ, ਇੱਕ ਮਿੰਟ। ਹਾਂਜੀ। ਹਾਂਜੀ। ਚੁੱਪ। ਹਾਂਜੀ। ਹਾਂਜੀ।
ਫਤਿਹ, ਇੱਕ ਮਿੰਟ।
ਫਤਿਹ ਪੁੱਤ, ਇੱਕ ਮਿੰਟ।
ਚੰਗਾ ਕੋਈ ਕਮੈਂਟਰ ਹੋਵੇ ਜਿਹੜਾ ਬਾਹਰ ਵੀ ਆਪਣੇ ਨਹੀਂ, ਆਪਣੇ ਤੋਂ ਬਾਹਰਲੇ ਪਿੰਡਾਂ ਦੇ ਵਿੱਚ ਵੀ, ਬਾਹਰ ਦੇ ਜ਼ਿਲ੍ਹਿਆਂ ਦੇ ਵਿੱਚ ਵੀ, ਬਾਹਰ ਦੇ ਸੂਬਿਆਂ ਵਿੱਚ ਵੀ ਜਾਵੇ, ਉੱਥੇ ਉਹਨੂੰ ਲੋਕ ਚਾਹਣ, ਇਹ ਵੀ ਪੁੱਛਣ ਵੀ ਇਹ ਕਿਹੜੇ ਪਿੰਡ ਤੋਂ ਆ, ਕਿਹੜੇ ਜ਼ਿਲ੍ਹੇ ਦੇ ਤੋਂ ਆ।
ਹਾਂਜੀ। ਹਾਂਜੀ। ਹਾਂ।
ਤੇ ਫੇਰ ਉਹ ਜਦੋਂ ਸਾਬੀ ਵਰਗੇ ਬੱਚੇ ਜਾਣ ਨਾ ਬਾਹਰ, ਤੇ ਫਿਰ ਪਿੰਡ ਦਾ ਜਿਹੜਾ ਨਾਮ ਆ ਰੋਸ਼ਨ ਹੁੰਦਾ ਹੈ, ਤੇ ਨਾਮ ਪਿੰਡ ਦਾ ਉੱਚਾ ਵੀ ਹੁੰਦਾ ਵਾ।
ਹੋਰ ਤਾਂ।
ਤੇ ਆਪਣੀ ਜਿਹੜੀ ਆ ਉਹਦੀ ਮਿਹਨਤ ਬੜੀ ਆ, ਸਖਤ ਮਿਹਨਤ ਕਰਦਾ ਆ, ਤੇ ਮਿਹਨਤ ਬਹੁਤ ਆ, ਤੇ ਮਿਹਨਤ ਦਾ ਸਦਕਾ ਨੂੰ ਫਲ ਮਿਲਦਾ ਸਾਰਾ ਕੁਝ।
ਹਾਂਜੀ। ਫਲ ਮਿਲਦਾ ਤੇ ਕਮੈਂਟਰੀ।
ਤੇ ਬਾਕੀ ਬੇਟਾ ਇਹ ਜਿਹੜਾ ਸਾਡਾ ਮੇਲਾ ਆ ਨਾ, ਇਹਨੂੰ ਨਾਥਾਂ ਦਾ ਮੇਲਾ ਕਹਿੰਦੇ ਆ।
ਹਾਂਜੀ। ਨਾਥਨ।
ਭਾਮੜੀ ਜਿਹੜਾ ਸੋਲਾਂ, ਸਤਾਰਾਂ, ਅਠਾਰਾਂ, ਯਾਨੀ ਕਿ ਦੇਸੀ ਮਹੀਨੇ ਦਾ ਤਿੰਨ ਜੇਠ, ਤਿੰਨ, ਚਾਰ, ਪੰਜ ਜੇਠ ਹੁੰਦਾ ਆ।
ਅਠਾਰਾਂ ਨੂੰ। ਤਿੰਨ ਜੇਠ, ਠੀਕ। ਠੀਕ ਹੈ।
ਤੇ ਇੱਥੇ ਜਿਹੜਾ ਇਹ ਨਾਥਾਂ ਦਾ ਜਿਹੜੀ ਜਗ੍ਹਾ ਬਣੀ ਆ, ਇਹ ਗੁਰੂ ਗੋਰਖਨਾਥ ਜਿਹੜਾ ਵਾ ਉਹਦੇ ਨਾਂ ਦੀ ਬਣੀ ਆ। ਤੇ ਇੱਥੇ ਸਿੱਧ ਬਾਬਾ ਸਰੂਪਨਾਥ ਰਹੇ ਇੱਥੇ, ਉਹਨਾਂ ਨੇ ਇੱਥੇ ਆਣ ਕੇ ਆਪਣਾ ਡੇਰਾ ਲਾਇਆ ਇਸ ਨਗਰ ਨੂੰ।
ਹਾਂਜੀ।
ਉਹਨਾਂ ਨੇ ਬੜੇ ਜਿਹੜੇ ਆ ਉਹਨਾਂ ਦੀ ਬੜੀ ਦੇਣ ਆ ਇਸ ਨਗਰ ਨੂੰ, ਬੜੇ ਮੰਨਤਾ ਵੀ ਆ, ਤੇ ਉਹਨਾਂ ਨਗਰ ਨੂੰ ਉਪਦੇਸ਼ ਹੀ ਬਹੁਤ ਦਿੱਤੇ ਸੀਗੇ।
ਬੜੀ ਮੰਨਤਾ ਇੱਥੇ। ਬਹੁਤ ਦਿੱਤੇ, ਹਾਂਜੀ।
ਤੇ ਸਾਡਾ ਨਗਰ ਜਿਹੜਾ ਵਾ ਉਹਨਾਂ ਉਪਦੇਸ਼ਾਂ ਦੇ ਨਾਲ ਚੱਲਦਾ ਆ, ਤੇ ਉਹਨਾਂ ਦੀ ਯਾਦ ਨੂੰ ਜਿਹੜਾ ਵਾ ਹਰ ਸਾਲ ਤਾਜ਼ਾ ਹੁੰਦਾ ਤਿੰਨ, ਚਾਰ, ਪੰਜ ਚੇਤ ਮੁਤਾਬਕ।
ਹਾਂਜੀ। ਹੂੰ।
ਜਿਹੜੀ ਸਾਡਾ ਮਾਰਚ ਮਹੀਨਾ ਵਾ ਉਹ ਸੋਲਾਂ,
ਸੋਲਾਂ, ਸਤਾਰਾਂ, ਅਠਾਰਾਂ।
ਸੋਲਾਂ।
ਸਤਾਰਾਂ ਤੇ ਅਠਾਰਾਂ ਤਿੰਨ ਦਿਨ।
ਹਾਂਜੀ।
ਜਿਹੜਾ ਦੋ ਦਿਨ ਦਾ ਮੇਲਾ ਆ ਉਹ ਹੁੰਦਾ ਆ ਆਦਮੀਆਂ ਦਾ, ਔਰ ਜਿਹੜਾ ਤੀਸਰੇ ਦਿਨ ਦਾ ਮੇਲਾ ਵਾ, ਉਹ ਬੀਬੀਆਂ ਦਾ ਆ।
ਬੀਬੀ ਬੀਬੀਆਂ ਦੁਕਾਨਾਂ ਤੇ ਖਰੀਦਣ ਜਾਂਦੀਆਂ ਸਮਾਨ।
ਬੀਬੀਆਂ ਦੀਆਂ ਦੁਕਾਨਾਂ ਸੋਹਣੇ ਪੂੜੇ ਲੱਗੇ ਆ।
ਤੇ ਪਰ ਬੀਬੀਆਂ ਨੂੰ ਦੁਕਾਨਾਂ ਵਾਲੇ ਫਿਰ ਲੁੱਟਦੇ ਵੀ ਬਹੁਤ ਆ।
ਹਾਂਜੀ, ਸਹੀ ਗੱਲ।
ਹਾਂ,
ਦੋ ਦਿਨ ਕਬੱਡੀ
ਤੇ ਬਾਕੀ ਇਹ ਕਿ ਸਭੀ ਬਾਹਰਲੇ ਦੇਸ਼ ਮਲੇਸ਼ੀਆ 'ਚ ਵੀ ਕਮੈਂਟਰੀ ਕਰਨ ਗਿਆ, ਇੱਥੇ ਵੀ ਜਿਹੜੇ ਲਾਗੇ ਲਾਗੇ ਸਾਡੇ ਸਾਰੇ ਵੱਡੇ ਵੱਡੇ ਕੱਪ ਹੁੰਦੇ, ਸਾਰਿਆਂ 'ਚ ਕਮੈਂਟਰੀ ਕਰਨ ਸਾਬੀ ਜਾਂਦਾ ਹੈ।
ਹੁਣ ਵੀ ਬਾਹਰ ਹੁਣ ਬਾਹਰ ਨਹੀਂ ਛੱਡ ਸਕਦੇ ਆ।
ਉਹਦੀ ਮਿਹਨਤ ਉਹਨਾਂ ਦੀ ਮਿਹਨਤ ਨਾਲ ਉਹਨਾਂ ਨੂੰ
ਤੇ
ਮਿਹਨਤ।
ਹਨਾ।
ਉਹਨਾਂ ਨੂੰ ਬੇਟਾ ਉਹਨਾਂ ਨੂੰ ਮਿਹਨਤ ਦਾ ਜਿਹੜਾ ਫਲ ਮਿਲਣਾ ਮਿਲਣਾ ਵਾ ਸਾਬੀ ਨੂੰ।
ਹਾਂਜੀ ਤੇ ਹਾਂਜੀ, ਉਹਦੇ ਵਿੱਚ ਹੀ।
ਤੇ ਮਲੇਸ਼ੀਆ ਤੇ ਮੈਂ ਤਾਂ ਸਮਝਦਾ ਹੀ ਕੁਛ ਨਹੀਂ ਅਜੇ।
ਹਾਂਜੀ।
ਆਪਾਂ ਗੱਲ ਕਰੀਏ ਹੁਣ ਹੋਰ ਤਗੜੇ ਸਿਖਰ ਦੇ ਮੁਲਕਾਂ ਦੀ।
ਉਹ ਤੇ ਬਾਬਾ ਨਾਨਕ ਬਾਬਾ ਨਾਨਕ ਨੇ ਜਦੋਂ ਕਰਨੀ।
ਹਾਂ, ਉਹ ਗੁਰੂ ਨਾਨਕ ਨੇ ਕਿਰਪਾ ਕਰਨੀ ਆ। ਅਮਰੀਕਾ ਕੈਨੇਡਾ ਦੇ ਵਿੱਚ ਇੱਥੇ ਕਬੱਡੀ ਕੱਪ ਹੁੰਦੇ ਆ ਨਾ, ਵਰਲਡ ਕਬੱਡੀ ਕੱਪ ਹੁੰਦੇ ਆ, ਉਹਨਾਂ ਮੁਲਕਾਂ ਦੇ ਵਿੱਚ ਕਮੈਂਟਰੀ ਕਰੂਗਾ ਤੇ ਜਦੋਂ ਅਸੀਂ ਇਹਦੀ ਆਪਣੀ ਟੀਵੀ ਸਕਰੀਨ ਤੇ ਵੇਖਾਂਗੇ ਨਾ, ਤੇ ਜਾਂ ਕਿਤੇ ਸਾਨੂੰ ਉਹਨਾਂ ਮੁਲਕਾਂ 'ਚ ਮੌਕਾ ਮਿਲਿਆ ਜਾਣ ਦਾ, ਤੇ ਫਿਰ ਅਸੀਂ ਵੀ ਆਪਣੀਆਂ ਅੱਖਾਂ ਦੇ ਨਾਲ ਇਹਨੂੰ ਆਪ ਖੁਦ ਵੇਖਾਂਗੇ, ਕਬੱਡੀ ਦੇ ਮੈਦਾਨ ਦੇ ਵਿੱਚ ਵੇਖਾਂਗੇ ਇਹਨੂੰ।
ਹਾਂਜੀ। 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 ਵੇਖ ਕੇ ਆ, ਹਾਂਜੀ। ਹਾਂਜੀ, ਸਹੀ ਗੱਲ ਆ ਚਾਚਾ ਜੀ।
ਹਾਂਜੀ ਹਾਂਜੀ।
ਬਾਕੀ ਸਾਨੂੰ ਬੁਲਟ ਜਿਹੜਾ ਵਾ ਉਹ ਵੀ ਆਪਣੇ ਕਬੱਡੀ ਵਿੱਚੋਂ ਸਾਬੀ ਨੂੰ ਸਨਮਾਨਿਤ ਹੋਇਆ ਸੀ। ਜਿਹੜੀ ਸਾਡੇ ਕੋਲੋਂ ਗੱਡੀ ਆ ਉਹ ਵੀ ਕਬੱਡੀ ਵਿੱਚੋਂ ਸਨਮਾਨਿਤ ਹੋਈ ਆ, ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਸਾਬੀ ਨੂੰ ਕੈਂਠਾ ਵੀ ਕਬੱਡੀ ਵਿੱਚੋਂ ਹੀ ਸਨਮਾਨਿਤ ਹੋਣਾ, ਕਮੈਂਟਰੀ ਚੋਂ ਹੀ।
ਤੇ ਪਿੰਡ ਦੇ ਵਿੱਚ ਜਿਹੜਾ ਨਾਮ ਆ ਨਾ ਉਹਦਾ, ਉਹਦੇ ਆਪਣੇ ਜਿਹੜਾ ਨਾਮ ਆ ਨਾ, ਜੋ ਘਰਦਿਆਂ ਨੇ ਨਾਂ ਦਿੱਤਾ ਉਹਦੀ ਮੰਮੀ ਡੈਡੀ ਨੇ, ਉਹਦੇ ਨਾਂ ਨਾਲ ਨਹੀਂ ਜਾਣਿਆ ਜਾਂਦਾ।
ਹਾਂਜੀ। ਹਾਂ, ਨਹੀਂ ਜਾਣਿਆ ਜਾਂਦਾ।
ਉਹਨੂੰ ਉਹਨੂੰ ਕਹਿੰਦੇ ਆ ਬੁਲਟ, ਬੁਲਟ ਕਮੈਂਟਰ।
ਬੁਲਟ, ਬੁਲਟ ਕਮੈਂਟਰ।
ਤੇ ਬੁਲਟ ਦਾ ਮਾਇਨੇ ਹੈਗਾ ਗੋਲੀ, ਗੋਲੀ ਵਰਗਾ ਕਮੈਂਟਰ।
ਗੋਲੀ। ਹਾਂਜੀ, ਸਹੀ ਗੱਲ।
ਹਾਂ, ਗੋਲੀ ਵਰਗਾ ਕਮੈਂਟਰ।
ਇਹਨੂੰ ਮੈਂ ਆਪਾਂ ਘਰ ਚ ਸਾਬੀ ਕਹਿੰਦੇ ਆ, ਬਾਹਰ ਬਹੁਤੇ ਮਨਜੀਤ ਕਹਿੰਦੇ ਆ, ਤੇ ਨਾ Manjeet Bullet
ਹਾਂ।
ਹਾਂ, ਤੇ ਅਸੀਂ ਤਾਂ ਕਹਿੰਦੇ ਆ ਬੁਲਟ ਕਮੈਂਟਰ, ਗੋਲੀ ਵਰਗਾ, ਗੋਲੀ ਵਰਗਾ ਕਮੈਂਟਰ।
commentator, Baljit Bullet. Bullet commentator.
ਤੇ ਜਿਹੜਾ ਗੋਲੀ ਵਾਂਗੂ ਜਿਹੜਾ ਚੱਲਦੀ ਗੋਲੀ ਚੱਲਦੀ ਇਦਾਂ ਦੀ ਸਪੀਡ ਦਾ ਬੋਲਣ ਵਾਲਾ ਤੇ ਵਧੀਆ ਬੋਲਣ ਵਾਲਾ ਮੁੰਡਾ ਜਿਹੜਾ ਵਾ, ਉਹ ਆ ਬੁਲਟ ਕਮੈਂਟਰ ਪਿੰਡ ਭਾਗੂ।
ਤੇ ਚਾਚਾ ਜੀ ਸ਼ੇਅਰ ਵੀ ਆਪ ਲਿਖਦਾ ਜੀ ਸਾਬੀ। ਸਾਡੇ ਘਰ ਬੁੱਕਸ ਬਹੁਤ ਵਾ ਜਿਹੜੀਆਂ ਲਾ- ਸਾਰੇ ਨਾਲ ਰਿਲੇਟਡ ਆ ਨਾ, ਆਪਣੀ ਇਹਨੇ ਵੱਖਰੀ ਬਾਰੀ ਲਿਆਂਦੀ ਆ, ਉਹਦੇ ਵਿੱਚ ਰੱਖੀਆਂ ਵਾ, ਤੇ ਇਹ ਮਤਲਬ ਆਉਂਦਿਆਂ ਤੁਰਦਿਆਂ ਤੁਰਦੇ ਜਾਂਦਿਆਂ ਸ਼ੇਅਰ ਬਣਾ ਲੈਂਦਾ।
ਸ਼ੇਰੋ ਸ਼ੇਰੀ ਤੇ ਕਿਤਾਬਾਂ ਲਿਖਣ ਦਾ ਸ਼ੌਂਕ ਜਿਹੜਾ ਨਾ, ਉਹ ਕਿਸੇ ਆਮ ਬੰਦੇ ਦੇ ਹਿੱਸੇ ਨਹੀਂ ਹੁੰਦਾ, ਉਹ ਖਾਸ ਬੰਦੇ ਦੇ ਹਿੱਸੇ ਹੁੰਦਾ ਬੇਟਾ।
ਹਾਂਜੀ। ਤੁਸੀਂ ਨਾ ਚਾ ਚਾਚਾ ਜੀ ਇੱਕ ਨਾ ਇੱਥੇ ਨਹੀਂ ਆ ਤੁਹਾਨੂੰ ਸ਼ੇਅਰ ਸੁਣਾਉਣਾ ਆਪਣਾ, ਜਦੋਂ ਜਿੱਥੇ ਘਰ ਬਣਾਇਆ ਪੁਰਾਣਾ ਕਮਰੇ ਸੀ,
ਡੈਡੀ ਸਾਡੇ
ਹਾਂ,
ਉੱਤੋਂ ਨਾ ਸਤੀਰੀ ਲਾਉਣ ਡਏ ਸੀ, ਸਤੀਰੀ ਸੀ ਇੱਕ ਕਮਰਾ ਜਿਹੜਾ ਮਤਲਬ ਬਾਂਸ ਦਾ ਬਣਿਆ ਸੀ ਉਹ ਪੁਰਾਣਾ ਘਰ ਜਿੰਨਾ ਕੋ ਲਿਆ, ਸਤੀਰੀ ਲਾਉਂਦਿਆਂ ਲਾਉਂਦਿਆਂ ਇਹਨੇ ਛੱਡ ਕੇ ਨਾ ਪਹਿਲਾਂ ਫੋਨ ਰੱਖਿਆ ਉੱਥੇ ਤੇ ਸ਼ੇਅਰ ਬਣਾਤਾ, ਤੇ ਲਾਗੇ ਨਹੀਂ ਸ਼ੇਅਰ ਕਿਤੇ ਬਣਾਇਆ। ਚਾਚਾ ਜੀ ਤੁਸੀਂ ਸੁਣੋਗੇ ਨਾ ਕਹਿਣਾ ਬਾ ਕਮਾਲ ਵਾ।
ਜਿਹੜੇ ਸ਼ਾਇਰ ਵਾ ਨਾ, ਜਿਹੜੇ ਜਿਹੜੇ ਸ਼ੇਅਰ ਬਣਾਉਂਦੇ ਨਾ,
ਡੈਡੀ ਸਾਡੇ ਕੁਛ ਨਹੀਂ ਹੋਣੇ।
ਹਾਂਜੀ।
ਜਿਹੜੇ ਸ਼ਾਇਰ ਵਾ, ਇਹਨਾਂ ਦੀ ਅੱਖ, ਇਹਨਾਂ ਦਾ ਦਿਮਾਗ,
ਸਾਨੂੰ
ਹਾਂ।
ਜਿੱਥੇ ਵੀ ਕਿਤੇ ਕੋਈ ਜੇ ਕੋਈ ਪੱਤਾ ਵੀ ਹੁੰਦਾ ਨਾ ਕਿਸੇ ਦਰਖਤ ਦਾ, ਇਹ ਇਹਨਾਂ ਨੇ ਜਿਹੜਾ ਸ਼ਾਇਰ ਨੇ ਜਿਹੜਾ ਵਾ ਆਪਣੀ ਸ਼ਾਇਰੀ ਉੱਥੇ ਰੱਖ ਦੇਣੀ ਆ।
ਹਾਂਜੀ। ਉੱਥੇ ਰਾਤ ਨਹੀਂ।
ਹਾਂ, ਉੱਥੇ ਹੀ ਸ਼ਾਇਰੀ ਜਿਹੜੀ ਆ ਉੱਥੇ ਲੈਣੀ ਸ਼ੁਰੂ ਕਰਨੀ। ਇੱਕ ਦਰਖਤ ਦੇ ਪੱਤੇ ਨੂੰ ਦਰਖਤ ਦਾ ਪੱਤਾ ਹਿੱਲਿਆ ਕਰਨਾ, ਇਹਦੀਆਂ ਗੱਲਾਂ ਆ।
ਸਹੀ ਗੱਲ।
ਤੇ ਚਲੋ ਠੀਕ ਆ, ਤੇ ਤੇ ਅਸੀਂ ਚਾਹ ਪੀਣ ਲੱਗੇ ਆ, ਤੇ ਚਲੋ ਬੇਟਾ ਠੀਕ ਆ ਹੁਣ ਫਿਰ ਹੈਂ।
ਹਾਂਜੀ, ਪੀਓ ਚਾਹ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਓਕੇ, ਸਰੋਤਿਆਂ ਨੂੰ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਜੀਂਦੇ ਵਸਦੇ ਰਹੋ।
ਜੀਂਦੇ ਵਸਦੇ ਰਹੋ ਸਰੋਤਿਓ। ਓਕੇ।